ਇਸ ਜਗ੍ਹਾ ਤੇ ਆਪਾਂ ਖੜੇ ਆ, ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਤੇ ਇੱਕ ਹਾਦਸਾ ਵਾਪਰਿਆ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਹਾਦਸਾ ਵਾਪਰਦਾ ਹੈ, ਤਾਂ ਫਿਰ ਦੋਨਾਂ ਧਿਰਾਂ ਦੇ ਇੱਕ ਸੱਟਾਂ ਲੱਗ ਜਾਂਦੀਆਂ। ਤਾਂ ਸੱਟਾਂ ਲੱਗਣ ਦਾ ਕਾਰਨ ਕੀ ਬਣਦਾ ਹੈ ਕਿ ਇਸ ਜਗ੍ਹਾ ਦੇ ਉੱਤੇ ਕਚਰਾ ਸੁੱਟਣ ਵਾਲੇ ਲਗਾਤਾਰ ਕਚਰਾ ਸੁੱਟ ਰਹੇ ਆ ਔਰ ਦੂਸਰੀ ਤਰਫ ਵੇਖ ਰਹੇ ਹੋ ਕਿ ਇਹ ਮੋਹਾਲੀ ਦਾ 10 ਫੇਸ ਹੈ ਔਰ ਇਸ ਤਰਫ ਵੇਖਦੇ ਹੋ ਤਾਂ ਚੰਡੀਗੜ੍ਹ ਦਾ ਇਹ ਸੈਕਟਰ ਹੈ ਔਰ ਜਿੱਥੇ ਮੋਹਾਲੀ ਤੇ ਚੰਡੀਗੜ੍ਹ ਦੀ ਬਿਲਕੁਲ ਜੁਆਇਨਿੰਗ ਹੈ, ਉਸ ਜਗ੍ਹਾ ਦੇ ਉੱਤੇ ਇਹ ਨੁਕਸਾਨ ਜਿਹੜਾ ਹੈ, ਇਹ ਅਕਸਰ ਹੀ ਕਈ ਵਾਰ ਹੁੰਦਾ ਕਿ ਬਹੁਤ ਸਾਰੇ ਕਚਰਾ ਸੁੱਟਣ ਵਾਲੇ ਇਸ ਜਗ੍ਹਾ ਦੇ ਉੱਤੇ ਆ ਕੇ ਕਚਰਾ ਸੁੱਟ ਦਿੰਦੇ ਆ। ਤਾਂ ਦੱਸ ਦਈਏ ਕਿ ਚੰਡੀਗੜ੍ਹ ਤੇ ਇੱਕ ਤਰਫ ਮੋਹਾਲੀ ਹੈ ਇਸ ਰੋਡ ਦੇ, ਔਰ ਜਿਵੇਂ ਇਸ ਜਗ੍ਹਾ ਉੱਤੇ ਕਚਰਾ ਸੁੱਟਣ ਵਾਲੀਆਂ ਰੇਹੜੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਲੱਗਦੀਆਂ ਰਹਿੰਦੀਆਂ ਔਰ ਜਿੱਥੋਂ ਵੀ ਕਚਰਾ ਆਉਂਦਾ ਰੇਹੜੀਆਂ ਉੱਤੋਂ ਆ ਕੇ ਚੰਡੀਗੜ੍ਹ ਦੀ ਤਰਫ, ਜਿਵੇਂ ਆਹ ਰੇਹੜੀ ਜਾ ਰਹੀ ਹੈ, ਇੱਕ ਉਹ ਰੇਹੜੀ ਵਾਲਾ ਸਾਹਮਣੇ ਪਿੱਛੇ ਉਹ ਕਚਰਾ ਸੁੱਟ ਰਿਹਾ। ਇਸ ਵੇਲੇ ਮੌਕੇ ਦੇ ਉੱਤੇ ਚੰਡੀਗੜ੍ਹ ਦੇ ਏਰੀਏ ਦੇ ਵਿੱਚ ਕਚਰਾ ਸੁੱਟਿਆ ਜਾ ਰਿਹਾ। ਤਾਂ ਕੀ ਇਹ ਇੱਕ ਡੰਪ ਏਰੀਆ ਵਾ, ਕੀ ਇਹ ਕਚਰੇ ਵਾਲਾ ਏਰੀਆ ਔਰ ਸੈਕਟਰ ਇਹ 49 ਦੀ ਜਗ੍ਹਾ ਔਰ ਇਹ 10 ਫੇਸ ਹੈ। ਤਾਂ ਹੁਣ ਤੁਸੀਂ ਦੱਸੋ ਕਿ ਇੱਥੇ ਕੀ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਗੱਡੀਆਂ ਇੱਧਰ ਨਹੀਂ ਲੰਘਦੀਆਂ? ਇੱਧਰ ਕੋਈ ਵੀ ਨਗਰ ਕੌਂਸਲ ਵਾਲਾ ਨਹੀਂ ਆਉਂਦਾ? ਤਾਂ ਜੇ ਇਸ ਰੋਡ ਦੀ ਅਸੀਂ ਹਾਲਾਤ ਦੱਸ ਦਈਏ ਕਿ ਰਿਪੇਅਰ ਹੁੰਦਾ, ਪਰ ਕਚਰਾ ਸੁੱਟਣ ਵਾਲੇ ਬਿਲਕੁਲ ਕਚਰਾ ਸੁੱਟ ਕੇ ਇਸ ਨੂੰ ਭਰ ਰਹੇ ਆ। ਜਿਵੇਂ ਆਹ ਰੇਹੜੀ ਵਾਲੇ ਆ, ਦੂਸਰੀ ਰੇਹੜੀ ਗਈ ਆ ਔਰ ਦਿਨ ਵਿੱਚ ਨਾ ਜਾਣੇ 50 ਰੇਹੜੀਆਂ ਇੱਥੇ ਆਉਂਦੀਆਂ ਹੋਣਗੀਆਂ। ਤਾਂ ਇਸ ਜਗ੍ਹਾ ਆ ਕੇ ਰੋਡ ਦੇ ਕਿਨਾਰੇ ਕਚਰਾ ਸੁੱਟ ਸੁੱਟ ਕੇ ਡੈਂਪ ਲਗਾਏ ਗਏ। ਔਰ ਰੋਡ ਬਣਾਉਣ ਦਾ ਫਾਇਦਾ ਕੀ ਸੀ? ਜੇ ਕਚਰਾ ਹੀ ਸੁੱਟਣਾ ਸੀ ਇਸ ਦੇ ਇਰਦ ਗਿਰਦ, ਤਾਂ ਇਹ ਰੋਡ ਬਣਾਉਣ ਦਾ ਕੀ ਲੋੜ ਪੈ ਗਈ, ਕੀ ਜ਼ਰੂਰਤ ਪੈ ਗਈ, ਮਤਲਬ ਕੀ ਰਹਿ ਗਿਆ? ਤਾਂ ਇਸ ਬਾਰੇ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਇੱਥੇ ਹਰ ਕੋਈ ਜੋ ਇਹਨਾਂ ਸੈਕਟਰਾਂ ਦਾ ਹੈ ਜਾਂ 10 ਫੇਸ ਮੋਹਾਲੀ ਦਾ, ਸਿਰਫ ਇਸ ਜਗ੍ਹਾ ਆ ਕੇ ਕਚਰਾ ਸੁੱਟਿਆ ਜਾਂਦਾ ਹੈ। ਤਾਂ ਕਹਿਣ ਨੂੰ ਕਿਹਾ ਜਾਂਦਾ ਕਿ ਚੰਡੀਗੜ੍ਹ ਬਹੁਤ ਸੁਥਰਾ ਹੈ, ਤਾਂ ਚੰਡੀਗੜ੍ਹ ਦੇ ਵਿੱਚ ਬਹੁਤ ਜ਼ਿਆਦਾ ਕੇਅਰ ਕੀਤੀ ਜਾਂਦੀ ਆ, ਸਫਾਈ ਦਾ ਬੜਾ ਧਿਆਨ ਰੱਖਿਆ ਜਾਂਦਾ ਹੈ। ਤਾਂ ਕੁਝ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਦਿੱਤੀਆਂ ਕਿ ਇਹ ਚੰਡੀਗੜ੍ਹ ਦੀਆਂ ਤਸਵੀਰਾਂ ਨੇ। ਤਾਂ ਇੱਕ ਤਰਫ 49 ਸੈਕਟਰ ਹੈ, ਤਾਂ ਦੂਸਰੀ ਤਰਫ 10 ਫੇਸ ਹੈ। ਤਾਂ ਇਹ ਹਾਲਾਤ ਨੇ ਕਿ ਪੂਰੇ ਦਿਨ ਦੇ ਵਿੱਚ 100 ਗੱਡੀ ਦੇ ਕਰੀਬ, 100 ਰੇਹੜੇ ਦੇ ਕਰੀਬ ਇੱਥੇ ਕਚਰਾ ਸੁੱਟਣ ਵਾਲੇ ਆਉਣਗੇ ਔਰ ਸਾਰੇ ਏਰੀਏ ਦੇ ਵਿੱਚ ਇੱਥੇ ਕਚਰਾ ਸੁੱਟ ਸੁੱਟ ਕੇ ਡੈਂਪ ਲਗਾਏ ਜਾਣਗੇ। ਔਰ ਜਦੋਂ ਗੱਡੀਆਂ ਇੱਥੇ ਆਣ ਕੇ ਰੇਹੜੀਆਂ ਕਚਰਾ ਸੁੱਟਦੀਆਂ ਤੇ ਆਉਣ ਜਾਣ ਵਾਲੀਆਂ ਗੱਡੀਆਂ ਨਾਲ ਇਨਸੀਡੈਂਟ ਵਾਪਰਦਾ ਹੈ। ਹੁਣ ਵੀ ਇੱਕ ਮੋਟਰਸਾਈਕਲ ਵਾਲਾ ਆ ਜੋ ਰੇਹੜੀ ਜਾ ਰਹੀ ਆ, ਇਸ ਦੇ ਵਿੱਚ ਵੱਜਾ, ਕਿਉਂਕਿ ਰੇਹੜੀ ਇਹਨਾਂ ਕਚਰਾ ਸੁੱਟ ਕੇ ਅੰਦਰ ਤੋਂ ਕੱਢ ਦਿੱਤੀ ਆ। ਤਾਂ ਫਿਰ ਦੱਸ ਦਈਏ ਕਿ ਇਹ ਸੱਟਾਂ ਤਾਂ ਲੱਗੀਆਂ ਜ਼ਰੂਰ, ਪਰ ਦੋਨੋਂ ਹੀ ਜੋ ਕਚਰੇ ਵਾਲੇ ਨੇ ਉਹ ਬਿਲਕੁਲ ਬੇਸ਼ਰਮਪੁਣਾ ਕਰ ਰਹੇ ਸੀ, ਕਿਉਂਕਿ ਉਹ ਗਲਤ ਸੀ। ਉਹਨਾਂ ਨੇ ਰੇਹੜੀ ਲਗਾ ਕੇ ਕਚਰਾ ਸੁੱਟ ਰਹੇ ਸੀ, ਜਦ ਕਿ ਇਲੀਗਲ ਜਗ੍ਹਾ ਦੇ ਉੱਤੇ ਤੁਸੀਂ ਕਚਰਾ ਸੁੱਟ ਰਹੇ ਹੋ। ਔਰ ਇਹ ਤੁਸੀਂ ਕਿਵੇਂ ਵੇਖਦੇ ਹੋ ਇਸ ਨੂੰ ਕਿ ਚੰਡੀਗੜ੍ਹ ਦੇ ਵਿੱਚ ਜੋ ਨਗਰ ਕੌਂਸਲ ਹੈ, ਜੋ ਮਿਊਨਿਸਪਲ ਕਾਰਪੋਰੇਸ਼ਨ ਹੈ, ਕੀ ਉਸ ਦਾ ਧਿਆਨ ਇਸ ਤਰਫ ਨਹੀਂ ਜਾਂਦਾ? ਕਿ ਪੂਰਾ ਚੰਡੀਗੜ੍ਹ ਬਿਲਕੁਲ ਸਾਫ਼ ਹੈ? ਇਸ ਬਾਰੇ ਤੁਸੀਂ ਕਮੈਂਟ ਕਰ ਦਿਓ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।